ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਚੌਥਾ। ਘੋੜੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਤੇਜਣ ਜੀ ਮੈਂ RAM ਉਪਾਈਆ RAM।
ਮੈਂ ਤੇ ਪਦ ਹੈ ਹੀ ਨਹੀਂ ਵਿੱਚ। ਦੇਹ ਇੱਥੇ ਵਿਸਰਾਮ ਲਾਉਣਾ ਹੈ।
ਦੇਹ ਤੇਜਣ ਜੀ,
ਦੇਹ ਤੇਜਣ ਜੀ,
RAM ਉਪਾਈਆ RAM।
RAM ਉਪਾਈਆ RAM।
ਧੰਨ ਮਾਨਸ ਜਨਮ ਪੁੰਨ ਪਾਈਆ RAM।
ਹਾਂਜੀ, ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਧੰਨ ਮਾਨਸ ਜਨਮ ਪੁੰਨ ਪਾਈਆ RAM।
ਮਾਨਸ ਜਨਮ ਵਡ ਪੁੰਨੇ ਪਾਇਆ, ਦੇਹ ਸੋ ਕੰਚਨ ਚੰਗੜੀਆ।
ਹਾਂਜੀ, ਮਾਨਸ ਜਨ ਜਨਮ ਇੱਥੇ ਠਮਕ, ਵੱਡ ਪੁੰਨੇ ਪਾਇਆ ਇੱਥੇ ਵਿਸਰਾਮ। ਦੇਹ ਸੋ ਕੰਚਨ ਚੰਗੜੀਆ, ਚੰਗੜੀਆ ਪੋਲਾ ਜਾਂ ਨਹੀਂ ਬੋਲਣਾ, ਉੱਤੇ ਟਿੱਪੀ ਹੈ ਚੰਗੜੀਆ।
ਗੁਰਮੁਖ ਰੰਗ ਚਲੂਲਾ ਪਾਵੈ, ਹਰ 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 ਨਵ ਰੰਗੜੀਆ।
ਗੁਰਮੁਖ ਪਦ ਤੇ ਵੀ ਯਮਕ ਲਾ ਦੇਣੀ ਹੈ। ਗੁਰਮੁਖ ਰੰਗ ਚਲੂਲਾ ਪਾਵੈ ਇੱਥੇ ਵਿਸਰਾਮ। ਹਰ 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 ਨਵ ਰੰਗੜੀਆ, ਨਵ ਰੰਗਰੀ ਨਵ ਰੰਗੜੀਆ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ।
ਏਹ ਦੇਹ ਸੋ ਬਾਂਕੀ ਜਿਤ ਹਰ ਜਾਪੀ, ਹਰ ਹਰ ਨਾਮ ਸੁਹਾਵੀਆ। ਵਡਭਾਗੀ ਪਾਈ ਨਾਮ ਸਖਾਈ, ਜਨ ਨਾਨਕ ਰਾਮ ਉਪਾਈਆ।
ਜਨ ਨਾਨਕ ਰਾਮ ਉਪਾਈਆ।
ਦੇਹ ਪਾਵੋ ਜੀਨ ਬੁੱਝ ਚੰਗਾ ਰਾਮ।
ਜੀਨ ਪਦ ਤੇ ਹੀ ਵਿਸਰਾਮ ਲਾਉਣਾ ਹੈ, ਬੁੱਝ ਪਦ ਕਸ ਕੇ ਬੋਲਣਾ।
ਚੜ ਲੰਗਾ ਜੀ ਬਿਖਮ ਭਿਅੰਗਾ ਰਾਮ।
ਚੜ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਚੜ ਲੰਗਾ ਜੀ, ਲੰਗਾ ਨਹੀਂ ਕਹਿਣਾ, ਉੱਤੇ ਟਿੱਪੀ ਹੈ ਤੇ ਘੱਗਾ ਵੀ ਹੈ, ਲੰਗਾ ਜੀ ਇੱਥੇ ਵਿਸਰਾਮ। ਬਿਖਮ ਭਯੰਗਾ ਰਾਮ।
ਬਿਖਮ ਭਿਅੰਗਾ ਅਣਤ ਤਰੰਗਾ, ਗੁਰਮੁਖ ਪਾਰ ਲੰਘਾਏ। ਹਰ ਬੋਹਿਤ ਚੜ ਵਡ ਭਾਗੀ ਲੰਘੈ,
ਹਰ ਬੋਹਿਤ ਚੜ ਇੱਥੇ ਠਮਕ ਲੱਗ ਜੇਗੀ। ਵੱਡ ਭਾਗੀ ਲੰਘੈ,
ਗੁਰ ਕੇਵਟ ਸ਼ਬਦ ਤਰਾਏ।
ਗੁਰ ਖੇਵਟ ਸ਼ਬਦ ਤਰਾਏ।
ਅਨਦਿਨ ਹਰ ਰੰਗ ਹਰ ਗੁਣ ਗਾਵੈ, ਹਰ ਰੰਗੀ ਹਰ ਰੰਗਾ। ਜਨ ਨਾਨਕ ਨਿਰਵਾਣ ਪਦ ਪਾਇਆ, ਹਰ ਉੱਤਮ ਹਰ ਪਦ ਚੰਗਾ। ਘੜੀਆਲ ਮੁਖੇ ਘੜੀ
ਘੱਗਾ ਕਿੱਥੇ ਆ? ਕੱਕਾ ਹੈ ਪਹਿਲਾਂ।
ਘੜੀਆਲ ਮੁਖੇ ਗੁਰ ਗਿਆਨ ਦਰੜਾਇਆ ਰਾਮ।
ਕੜੀਆਲ ਮੁਖੇ ਇੱਥੇ ਵਿਸਰਾਮ।
ਘੜੀਆਲ
ਗੁਰ ਗਿਆਨ ਦ੍ਰਿੜਾਇਆ ਰਾਮ।
ਤਨ ਪ੍ਰੇਮ ਹਰ ਚਾਬਕ ਲਾਇਆ ਰਾਮ।
ਹਰ ਪਦ ਤੇ ਵਿਸਰਾਮ ਲਾਉਣਾ ਹੈ। ਤਨ ਪ੍ਰੇਮ ਹਰ ਚਾਬਕ ਲਾਇਆ RAM।
ਤਨ ਪ੍ਰੇਮ ਹਰ ਹਰ ਲਾਏ ਚਾਬਕ, ਮਨ ਜਣੈ ਗੁਰਮੁਖ ਜੀਤਿਆ।
ਤਨ ਪ੍ਰੇਮ ਹਰ ਹਰ, ਇੱਥੇ ਠਮਕ, ਲਾਏ ਚਾਬਕ, ਇੱਥੇ ਵਿਸਰਾਮ ਹੈ। ਮਨ ਜਿਣੈ ਗੁਰਮੁਖ ਜੀਤਿਆ।
ਅਕੜੋ ਕਢਾਵੈ ਸ਼ਬਦ ਪਾਵੈ।
ਅਗੜੋ ਕਢਾਵੈ ਸ਼ਬਦ ਪਾਵੈ, ਇਸ ਤਰ੍ਹਾਂ ਉਚਾਰਨ ਕਰਨਾ, ਅਘੜੋ ਨਹੀਂ ਕਹਿਣਾ।
ਅਗੜੋ
ਅਗੜੋ ਪਾਠ ਸੰਪਰਦਾ ਦੇ ਵਿੱਚ ਇਸ ਤਰ੍ਹਾਂ ਕਰਾਇਆ ਜਾਂਦਾ ਹੈ। ਅਗੜੋ ਕਢਾਵੈ ਸ਼ਬਦ ਪਾਵੈ।
ਅਗੜੋ ਕਢਾਵੈ ਸ਼ਬਦ ਪਾਵੈ, ਅਪਿਓ ਹਰ ਰਸ ਪੀਤਿਆ।
ਅਪਿਓ, ਇੱਥੇ ਯਮਕ ਲਾ ਦੇਣੀ ਹੈ।
ਅਪਿਓ।
ਅਪਿਓ ਹਰ ਰਸ ਪੀਤਿਆ।
ਸੁਣ ਸ਼ਰਵਣ ਬਾਣੀ ਗੁਰ ਵਖਾਣੀ, ਹਰ ਰੰਗ ਤੁਰੀ ਚੜਾਇਆ। ਮਹਾਮਾਰਗ ਪੰਥ ਬਿਖੜਾ, ਜਨ ਨਾਨਕ ਪਾਰ ਲੰਘਾਇਆ। ਘੋੜੀ ਤੇਜਣ ਦੇਹ RAM ਉਪਾਈਆ RAM, ਜਿਤ ਹਰ ਪ੍ਰਭ ਜਾਪੈ।
ਜਿੱਤ ਕਹਿ ਦਿੱਤਾ ਤਾਂ ਉਹਦਾ ਅਰਥ ਬਣ ਜਾਏਗਾ ਜਿੱਤਣ ਦਾ ਵਾਚਕ।
ਜਿਤ
ਜਿੱਤ ਬੋਲਣਾ ਪੋਲਾ,
ਜਿਤ ਮਹਾਮਾਰਗ ਪੰਥ ਬਿਖੜਾ, ਜਨ ਨਾਨਕ ਪਾਰ ਲੰਘਾਇਆ। ਘੋੜੀ ਤੇਜਣ ਦੇਹ RAM ਉਪਾਈਆ RAM, ਜਿਤ ਹਰ ਪ੍ਰਭ ਜਾਪੈ।
ਜਿੱਤ ਪਦ ਪੋਲਾ ਹੀ ਬੋਲਣਾ। ਜਿੱਤ ਹਰ ਪ੍ਰਭ ਜਾਪੈ।
ਜਿਤ ਹਰ ਪ੍ਰਭ ਜਾਪੈ, ਸਾ ਧਨ ਧਨ ਤੁਖਾਈਆ RAM। ਤਖਾਈਆ
ਤੁਖਾਈਆ ਨਹੀਂ ਕਹਿਣਾ।
ਤਖਾਈਆ
ਸਾ ਧਨ ਧਨ ਤੁਖਾਈਆ ਰਾਮ।
ਜਿਤ
ਤੁਖਾਈ, ਤੁਖਾ ਨਾਮ ਘੋੜੀ ਦਾ ਹੁੰਦਾ ਹੈ।
ਜਿਤ ਹਰ ਪ੍ਰਭ ਜਾਪੈ, ਸਾ ਧਨ ਸਾ ਵਾਸੈ। ਧੁਰ ਪਾਇਆ ਕਿਰਤ ਜੜੰਦਾ, ਚੜ ਦੇਹੜ ਘੋੜੀ ਬਿਖਮ ਲੰਘਾਏ।
ਚੜ ਦੇਹ, ਦੱਦਾ ਨਾਲ ਨਹੀਂ ਜੋੜ ਦੇਣਾ। ਚੜ ਦੇਹੜ ਘੋੜੀ, ਇੱਥੇ ਠਮਕ, ਬਿਖਮ ਲਗਾਏ।
ਮਿਲ ਗੁਰਮੁਖ ਪਰਮਾਨੰਦਾ, ਹਰ ਹਰ ਕਾਜ ਰਚਾਇਆ ਪੂਰੈ। ਮਿਲ ਸੰਤ ਜਨਾ ਜੰਜ ਆਈ, ਮਿਲ ਸੰਤ ਜਨਾ ਜੰਜ ਆਈ।
ਹਾਂ, ਜੰਜ ਨਹੀਂਆਂ ਬੋਲਣਾ, ਜੰਜ ਨਹੀਂ ਕਹਿ ਦੇਣਾ ਸਿੱਧਾ ਹੀ।
ਜੰਜ ਜੰਜ। ਜਨ ਨਾਨਕ ਹਰ ਵਰ ਪਾਇਆ ਮੰਗਲ, ਮਿਲ ਸੰਤ ਜਨਾ ਵਾਧਾਈ।
ਵੱਡ ਹੰਸ ਮਹੱਲਾ ਚੌਥਾ। ਦੇ ਤੇਜਨੜੀ ਹਰ ਨਵ ਰੰਗੀਆ RAM। ਇਹ ਤੇਜ ਨੜੀ ਨਹੀਂ ਬੋਲਣਾ, ਤੇਜਨ, ਨੰਨੇ ਦੇ ਵਿੱਚ ਤੇ ਅੜਾੜੇ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ, ਤੇਜਨੜੀ। ਨਵ ਰੰਗੀਆ ਜਿਹੜਾ ਪਾਠ ਹੈ ਇਹ ਸੰਬੰਧਕ ਹੈ। ਦੇਹ ਤੇਜਨੜੀ ਹਰ ਨਵ ਰੰਗੀਆ RAM।
ਗੁਰ ਗਿਆਨ ਗੁਰੂ ਹਰ ਮੰਗਿਆ RAM। ਗੁਰ ਗਿਆਨ ਇੱਥੇ ਠਮਕ, ਗੁਰੂ ਇੱਥੇ ਵਿਸਰਾਮ ਹੈ। ਹਰ ਮੰਗਿਆ RAM। ਗਿਆਨ ਮੰਗੀ ਹਰ ਕਥਾ ਚੰਗੀ, ਹਰ ਨਾਮ ਗਤ ਮਿਤ ਜਾਣੀਆ। ਸਭ ਜਨਮ ਸਫਲਿਓ ਕੀਆ ਕਰਤੈ, ਹਰ RAM ਨਾਮ ਵਖਾਣੀਆ। ਹਰ RAM ਨਾਮ ਸਲਾਹਿ ਹਰ ਪ੍ਰਭ, ਹਰ ਭਗਤ ਹਰ ਜਨ ਮੰਗੀਆ। ਜਨ ਕਹੈ ਨਾਨਕ ਸੁਣੋ ਸੰਤਹੁ, ਹਰ ਭਗਤ ਗੋਵਿੰਦ ਚੰਗੀਆ। ਦੇਹ ਕੰਚਨ ਜੀਨ ਸੁਵਿੰਨਾ RAM। ਵਿਸਰਾਮ ਕੰਚਨ ਪਦ ਤੇ ਹੀ ਲਾਉਣਾ ਹੈ। ਦੇਹ ਕੰਚਨ ਜੀਨ ਸੁਵਿੰਨਾ RAM। ਜੜ ਹਰ ਹਰ ਨਾਮ ਰਤਨਾ RAM। ਇਹ ਵੀ ਜੜ ਹਰ ਹਰ ਇੱਥੇ ਵਿਸਰਾਮ, ਨਾਮ ਰਤਨਾ RAM। ਜੜ ਨਾਮ ਰਤਨ ਗੋਵਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵਡ ਭਾਗੀ ਹਰ ਰੰਗ ਹਰ ਬਣੇ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵਤਨ ਹਰ ਨਵ ਰੰਗੀਆ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆ। ਕੜੀਆਲ ਮੁਖੇ ਗੁਰ ਅੰਕਸ ਪਾਇਆ RAM। ਕੜੀਆਲ ਮੁਖੇ ਇੱਥੇ ਵਿਸਰਾਮ ਹੈ, ਗੁਰ ਇੱਥੇ ਯਮਕ ਲਾ ਦੇਣੀ ਹੈ, ਅੰਕਸ ਪਾਇਆ RAM। ਮਨ ਮੈਗਲ ਗੁਰ ਸ਼ਬਦ ਵਸ ਆਇਆ RAM। ਮਨ ਮੈਗਲ ਇੱਥੇ ਵਿਸਰਾਮ ਲਾ ਦੇਣਾ, ਗੁਰ ਸ਼ਬਦ ਵਸ ਆਇਆ RAM। ਮਨ ਹਾਂ ਵਸ ਕਸ ਕੀ ਬੋਲ। ਮਨ ਵਸਗਤ ਆਇਆ ਪਰਮ ਪਦ ਪਾਇਆ, ਸਾਤ ਅਨਕੰਤ ਪਿਆਰੀ। ਅੰਤਰ ਪ੍ਰੇਮ ਲੱਗਾ ਹਰ ਸੇਤੀ, ਘਰ ਸੂਹੈ ਹਰ ਪ੍ਰਭ ਨਾਰੀ। ਹਰ ਰੰਗ ਰਾਤੀ ਸਹਜੇ ਮਾਤੀ, ਹਰ ਪ੍ਰਭ ਹਰ ਹਰ ਪਾਇਆ। ਨਾਨਕ ਜਨ ਹਰ ਦਾਸ ਕਹਿਤ ਹੈ, ਵਡ ਭਾਗੀ ਹਰ ਹਰ ਧਿਆਇਆ। ਦੇਹ ਘੂੜੀ ਜੀ ਜਿਤ ਹਰ ਪਾਇਆ RAM। ਮਿਲ ਸਤਿਗੁਰ ਜੀ ਮੰਗਲ ਗਾਇਆ RAM।
ਹਰ ਗਾਏ ਮੰਗਲ RAM ਨਾਮਾ, ਹਰ ਸੇਵ ਸੇਵਕ ਸੇਵ ਕੀ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਗਾਏ ਮੰਗਲ, ਇੱਥੇ ਠਮਕ, RAM ਨਾਮਾ, ਇੱਥੇ ਵਿਸਰਾਮ, ਹਰ ਸੇਵ ਸੇਵਕ, ਇੱਥੇ ਠਮਕ, ਸੇਵ ਕੀ, ਇਹ ਵੱਖਰਾ ਪਾਠ ਕਰਨਾ ਹੈ, ਸੇਵ ਕੀ ਨਹੀਂ ਕਹਿਣਾ, ਮੁੱਖ ਪਾਠ ਹੈ ਸੇਵ ਕੀ। ਪ੍ਰਭ ਜਾਏ ਪਾਵੈ ਰੰਗ ਮਹਿਲੀ, ਹਰ ਰੰਗ ਮਾਣੈ ਰੰਗ ਕੀ। ਇਹ ਵੀ ਰੰਗ ਕੀ ਨਹੀਂ ਕਹਿਣਾ, ਵੱਖਰਾ ਹੀ ਪਾਠ ਕਰਨਾ ਹੈ, ਰੰਗ ਕੀ। ਗੁਣ ਰਾਮ ਗਾਏ ਮਨ ਸੁਭਾਏ, ਹਰ ਗੁਰਮਤੀ ਮਨ ਧਿਆਇਆ। ਜਨ ਨਾਨਕ ਹਰ ਕਿਰਪਾ ਧਾਰੀ, ਦੇਹ ਘੋੜੀ ਚੜ ਹਰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।